ਗੁਰਬਾਣੀ ਸੰਵਾਦ ਵਿਦ ਪਾਈਦਰ ਸਪੀਡ ਸਿੰਘ ਅਤੇ ਕੈਨੇਡੀਅਨ ਸਿੱਖ ਸਟਡੀ ਸੈਂਟਰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਗੁਰਜੀਕਾ ਖਾਲਸਾ ਵਾਗੁਰਜੀਕੀ ਫਤਿਹ ਇਹ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਾਡੇ ਅੰਦਰ ਗੁਰਬਾਣੀ ਅਨੁਸਾਰ ਕੋਲੇਖੇ ਵੀ ਕਈ ਵਾਰੀ ਪੈ ਜਾਂਦੇ ਆ ਜਾਂ ਹੋਰ ਸਮਾਜਿਕ ਰੂਪ ਵਿੱਚ ਪੈ ਜਾਂਦੇ ਆ ਅਸੀਂ ਗੁਰਬਾਣੀ ਅਨੁਸਾਰ ਉਹਨਾਂ ਸਮਝਣ ਦੀ ਕੋਸ਼ਿਸ਼ ਕਰੀਏ ਤੇ ਉਹਨਾਂ ਨੂੰ ਇੰਪਰੂਵ ਕਰੀਏ ਆਪਣਾ ਜੀਵਨ ਜਾਂਚ ਨੂੰ ਵਧੀਆ ਕਰੀਏ ਇਹਦੇ ਵਿੱਚ ਸਾਥ ਦਿੰਦੇ ਆ ਮੇਰਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਵਾਗੂ ਜੀ ਕਾਲ ਸਾਹਿਬ ਵਾਗੂ ਜੀ ਕੀ ਫਤਿਹ ਅਸੀਂ ਪਿਛਲਾ ਐਪੀਸੋਡ ਕੀਤਾ ਸੀ ਕਰਮ ਕਾਂਡ ਦੇ ਉੱਤੇ ਜੀ ਤੇ ਕਰਮ ਕਾਂਡ ਤੋਂ ਕਈ ਕੁਐਸਚਨਸ ਵਿੱਚ ਉਹ ਰੇਜ਼ ਹੋਏ ਆ ਸਾਡੇ ਲਈ ਸਪੈਸ਼ਲੀ ਪਹਿਲਾ ਕੁਐਸਚਨ ਆ ਕਿ ਜਦੋਂ ਕੋਈ ਇਨਸਾਨ ਬਿਲਕੁਲ ਸ਼ੁਰੂ ਕਰਦਾ ਤਾਂ ਕੀ ਉਹ ਮੰਨ ਲਓ ਕਿਸੇ ਧਾਂ ਤੇ ਉਹਨੇ ਤਸਵੀਰ ਦੇਖੀ ਜਾਂ ਕੋਈ ਚੀਜ਼ ਦੇਖਦਾ ਕਿਸੇ ਬੰਦੇ ਨੂੰ ਦੇਖਦਾ ਉਹਨੂੰ ਲੱਗਦਾ ਕਿ ਇਹ ਜੋ ਕਰ ਰਿਹਾ ਇਹ ਠੀਕ ਕਰ ਰਿਹਾ ਤੇ ਮੈਂ ਵੀ ਉਸੇ ਸਾਧ ਨਾਲ ਕਰਾਂ ਉਹ ਉਸ ਦੀ ਵਿਧੀ ਨੂੰ ਅਡਾਪਟ ਕਰਕੇ ਤੇ ਕੰਮ ਕਰਨ ਲੱਗਦਾ ਉਹਦੋਂ ਲਗਨ ਲੱਗ ਜਾਂਦੀ ਹੈ ਤੇ ਲਗਨ ਦੇ ਬਾਅਦ ਉਹ ਇੰਪਰੂਵ ਕਰਦਾ ਕਰਦਾ ਗਿਆਨ ਤੇ ਅਲਟੀਮੇਟਲੀ ਉਹ ਸ਼ਾਇਦ ਉਹਨੂੰ ਛੱਡ ਵੀ ਜਾਵੇ ਇਹ ਜਿਹੜਾ ਪਹਿਲਾ ਸਟਾਰਟਿੰਗ ਪੁਆਇੰਟ ਹੈ ਕੀ ਉਹਨੂੰ ਅਸੀਂ ਕਰਮ卡ਡ ਕਾਂਗੇ ਜਾਂ ਉਹਦੀ ਲਰਨਿੰਗ ਪ੍ਰੋਸੈਸ ਕਾਂਗੇ ਜਾਂ ਕੀ ਕਵਾਂਗੇ ਅਸੀਂ ਹਾਂ ਦੇਖੋ ਜਿਹੜੀ ਇਹ ਦੋ ਗੱਲਾਂ ਸਮਝਣ ਵਾਲੀਆਂ ਹਾਂ ਹਾਂ ਜਦੋਂ ਅਸੀਂ ਕਿਸੇ ਨੂੰ ਦੇਖ ਕੇ ਹਾਂ ਜੀ ਉਹਦੇ ਨੂੰ ਉਤਸ਼ਾਹ ਪੈਦਾ ਹੋਇਆ ਹਾਂ ਸਵਾਲ ਪੈਦਾ ਹੁੰਦਾ ਕਿ ਕੀ ਦੇਖ ਕੇ ਉਤਸ਼ਾਹ ਪੈਦਾ ਹੋਇਆ ਜਿਹੜੀ ਦੇਖੋ ਗੱਲ ਸਮਝਣ ਵਾਲੀ ਆ ਕਿ ਅਸੀਂ ਆਮ ਤੌਰ ਤੇ ਰੱਬ ਬਾਰੇ ਜਾਂ ਧਰਮੇ ਬਾਰੇ ਗੁਰਮੁਖਤਾਈ ਬਾਰੇ ਜੋ ਅਸੀਂ ਸਮਝਣਾ ਚਾਹੀਦਾ ਸਾਨੂੰ ਪਹਿਲੀ ਗੱਲ ਇਹ ਕਿ ਸਾਡਾ ਉਸ ਪਾਸੇ ਧਿਆਨ ਹੁੰਦਾ ਹੀ ਨਹੀਂ ਠੀਕ ਅਸੀਂ ਜਿਹੜਾ ਦੇਖ ਕੇ ਕਿਸੇ ਨੂੰ ਲੱਗਦੇ ਆ ਕਿ ਕੋਈ ਮੰਨ ਲਓ ਕੋਈ ਇਸਲਾਮ ਪਾਠ ਪੂਜਾ ਕਰ ਰਿਹਾ ਜਾਂ ਕੋਈ ਹੋਰ ਐਸਾ ਕੋਈ ਕਰ ਰਿਹਾ ਅਸੀਂ ਬਾਕੀ ਜਿਹਾ ਨਹੀਂ ਦੇਖਦੇ ਅਸੀਂ ਦੇਖਦੇ ਆ ਕਿ ਮੇਰਾ ਗੁਆਂਢੀ ਜਾਂ ਮੇਰੇ ਰਿਸ਼ਤੇਦਾਰ ਆ ਕਰ ਰਿਹਾ ਅਸੀਂ ਵੀ ਦੇਖ ਕੇ ਉਹ ਤੋਂ ਅਸੀਂ ਕਰ ਲੈਨੇ ਆ ਚਾਹੀਓ ਪਾੜ ਕਰਨ ਦੀ ਆ ਚਾਹੀ ਤਸਵੀਰ ਦੀ ਆ ਚਾਕੇ ਇਵਨ ਗੁਰੂ ਗ੍ਰੰਥ ਸਾਹਿਬ ਨੂੰ ਦਾ ਕਰੇ ਪ੍ਰਕਾਸ਼ ਕਰਨ ਦੀ ਆ ਠੀਕ ਹੈ ਇਸ ਲਈ ਦਾ ਮੂਲ ਗੱਲ ਸਮਝਣ ਨਾਲ ਲਈ ਆ ਕਿ ਅਸੀਂ ਕਿਸ ਚੀਜ਼ ਨੂੰ ਦੇਖ ਕੇ ਲੱਗੇ ਆ ਹੋਰ ਸਾਡਾ ਲੱਗਣ ਤੋਂ ਭਾਵ ਅਸੀਂ ਕੀ ਲੈਨੇ ਆ ਅਸੀਂ ਜਿਹੜਾ ਭਾਵ ਜਿਹੜਾ ਅਸਲ ਭਾਵ ਜਿਹੜਾ ਤੋਂ ਅਸੀਂ ਤੋਂ ਲੈਂਦੇ ਹੀ ਨਹੀਂ ਹੂੰ ਜਿਹੜਾ ਸਾਡਾ ਆਮ ਤੌਰ ਤੇ ਸਾਡਾ ਜਿਹੜਾ ਉਹ ਇਤੋਂ ਤੱਕ ਹੀ ਸੀਮਤ ਆ ਦੇਖੋ ਸਾਨੂੰ ਬਹੁਤ ਸਾਰੇ ਐਸੇ ਸੱਜਣ ਮਿਲਣਗੇ ਕਾਪਾ ਇਹ ਉਹਨੂੰ ਕੰਡੈਮ ਨਹੀਂ ਕਰ ਰਹੇ ਆ ਚੰਗੀ ਗੱਲ ਹੈਗੀ ਆ ਪਰ ਜੇ ਇਤੋਂ ਦਾ ਕੇ ਸੀਮਤ ਰਹੇ ਤੇ ਉਹ ਕਰਮ ਕਾਂਡ ਹੀ ਬਣ ਜਾਂਦੀ ਆ ਕਿ ਕੁਝ ਸਜਣ ਅਸੀਂ ਮਿਲਦੇ ਆ ਕਿ ਜਿਹੜੇ ਕਹਿੰਦੇ ਅਸੀਂ ਜੀ ਪਹਿਲਾਂ ਕਲੀਨ ਸ਼ੇਵ ਸੀਗੇ ਹੁਣ ਉਹ ਦਸਾਰੇ ਸੋਹੇ ਦੇ ਬਲਕੇ ਉਹਨਾਂ ਖੰਡੇ ਦੀ ਪਾਊਡ ਵੀ ਲਈ ਆ ਬਕਾਇਦਾ ਜਿਹੜਾ ਉਹ ਨਿਤਨੇਮ ਕਰਦੇ ਆ ਕਈਆਂ ਨੇ ਗੁਰੂ ਗ੍ਰੰਥ ਸਾਹਿਬ ਦਾ ਕਰੇ ਪ੍ਰਕਾਸ਼ ਵੀ ਕੀਤਾ ਹੋਇਆ ਜਿਹੜਾ ਉਹ ਕਈ ਨੂੰ ਦੇਖ ਕੇ ਲੱਗਣ ਲੱਗੀ ਪਰ ਜਿਹੜੀ ਦੇਖ ਲੈ ਗੱਲ ਹੈ ਕਿ ਇਹ ਕੁਝ ਕਰ ਰਿਹਾ ਚੰਗੀ ਗੱਲ ਆ ਪਰ ਉਹਨਾਂ ਦੇ ਕੈਰੈਕਟਰ ਵੀ ਕੋਈ ਫਰਕ ਨਹੀਂ ਪਿਆ ਝੂਠੋ ਸੇ ਤਰ੍ਹਾਂ ਜੇ ਬੋਲੀ ਜਾਵਾਂਗੇ ਹੇਰਾ ਫੇਰੀ ਉਸਤਾ ਨਾਲ ਕਰੀ ਜਾਵਾਂਗੇ ਅਸੀਂ ਕੀ ਲੱਗੇ ਆ ਮਤ ਕੀ ਜੁੜੇ ਕਿਹਦੇ ਨਾਲ ਜੁੜੇ ਅਸੀਂ ਸਾਨੂੰ ਇਹ ਗੱਲਾਂ ਵੀ ਜਿਹੜੀਆਂ ਸਮਝਣੀਆਂ ਪੈਣੀਆਂ ਵੀ ਵਿਚਾਰਨੀਆਂ ਪੈਣੀਆਂ ਕਿ ਜਦੋਂ ਅਸੀਂ ਆਖਦੇ ਆ ਕਿ ਜੁੜੇ ਤਾਂ ਲੱਗੇ ਤਾਂ ਕਿਸੇ ਨਾਲ ਲੱਗੇ ਸਾਡੀ ਜਿਹੜੀ ਦੌੜ ਆ ਫਿਰ ਉੱਥੇ ਆਉਂਦੀ ਦੀ ਆ ਕਿ ਉਹ ਸਾਰੀ ਜਿਹੜੀ ਬਾਹਰ ਤੱਕ ਸਰੀ ਤੱਕ ਹੀ ਜਿਹੜੀ ਉਹ ਸੀਮਤ ਆ ਹਾਂ ਜਿਹੜੀ ਆ ਬਹੁਤ ਕਟਕੜ ਜਿਹੜਾ ਦੇਖ ਕੇ ਹਾਂ ਇਹਦੇ ਚ ਆਪਾਂ ਇਹ ਕਹਿ ਸਕਦੇ ਆ ਕਿ ਇਹ ਕਿਹੜਾ ਪਹਿਲੂ ਆ ਕਿ ਜਿਹੜਾ ਕਿਸੇ ਨੇ ਉਦਾਹਰਨ ਵਜੋਂ ਨਾ ਮੀਰਾ ਸੀਗੀ ਉਹ ਆਪਾਂ ਜਿਹੜਾ ਜਿੰਦਗ ਜਾਣਦੇ ਆ ਕਿ ਉਹ ਕਿਵੇਂ ਜਦੋਂ ਮਸਜਿਦ ਆਉਂਦੀ ਸੀ ਉਹ ਨੱਚਦੀ ਸੀ ਗਾਉਂਦੀ ਸੀ ਉਹਦਾ ਨਚਣਾ ਜਿਹੜਾ ਗਾਉਣਾ ਜਿਹੜਾ ਉਹ ਕਰਮकांड ਨਹੀਂ ਕੀਤਾ ਜਾ ਸਕਦਾ ਉਹ ਰਹਿ ਨਹੀਂ ਸਕਦੀ ਇਸ ਲਈ ਉਹ ਪਵੰਦੀਆਂ ਲਾਈ ਗਈਆਂ ਪਰ ਜਦੋਂ ਉਹਦੇ ਅੰਦਰ ਉਸ ਹਾਲ ਹੁੰਦਾ ਸੀਗਾ ਉਹ ਮਸਤੀ ਆਉਂਦੀ ਸੀ ਤਾਂ ਉਹ ਨਿਜ ਰੁਕ ਸਕਦੀ ਆਪਣੇ ਆਪ ਨੂੰ ਪਰ ਉਹਨੂੰ ਵੇਖ ਕੇ ਜੇ ਮੇਰੇ ਵਰਗਾ ਜਾਂ ਹੋਰ ਕੋਈ ਇਸਤਰੀ ਜਾਂ ਹੋਰ ਕੋਈ ਪ੍ਰਾਣੀ ਉਹਨੇ ਨੱਚਣਾ ਸ਼ੁਰੂ ਕਰ ਦੇ ਮੀਰਾ ਨੱਚਦੀ ਸੀ ਜੀ ਉਹਨੂੰ ਦੇਖ ਕੇ ਉਤਸ਼ਾਹ ਹੁੰਦਾ ਤੇ ਉਹ ਸਾਰੇ ਉਹ ਕਰਮकांड ਹੀ ਨਹੀਂ ਕਿਨਿਆ ਜਾਊਗਾ ਕਿਉਂਕਿ ਉਹਦੇ ਅੰਦਰ ਜਿਹੜੀ ਉਹ ਭਾਵਨਾ ਉਹ ਪਿਆਰ ਉਹ ਜਜ਼ਬਾ ਨਹੀਂ ਹੁੰਦਾ ਠੀਕ ਕੀ ਵੀ ਅਸੀਂ ਜਿਹੜੇ ਦੂਜਿਆਂ ਨੂੰ ਕਿਰਿਆਵਾਂ ਕਰਦੇ ਆ ਉਹ ਕਿਰਿਆਵਾਂ ਕਰਨ ਵਿੱਚ ਕਿਉਂ ਸਦਾ ਅਸੀਂ ਉਹਨਾਂ ਵਧੀਆ ਕਰ ਲਈਏ ਪਰ ਸਾਡਾ ਆਪਣਾ ਆਪੇ ਉਹਦੇ ਵਿੱਚ ਨਹੀਂ ਭਿੱਜਾ ਹੁੰਦਾ ਠੀਕ ਹੈ ਇਸ ਲਈ ਦਿਖਣਾ ਸਵਾਲ ਇਹ ਆ ਕਿ ਅਸੀਂ ਕਿਉਂ ਕਰ ਰਹੇ ਆ ਇਸ ਲਈ ਕਰ ਰਹੇ ਆ ਕਿ ਸਾਨੂੰ ਕਰਨਾ ਪੈ ਰਿਹਾ ਚਾਹੇ ਉਹ ਕਿਸੇ ਕਰਮ ਵਿੱਚ ਕਰਨਾ ਪੈ ਰਿਹਾ ਜਾਂ ਅਸੀਂ ਆਪਣੇ ਆਪ ਨੂੰ ਰੋਕ ਨਹੀਂ ਪਾ ਰਹੇ ਇਹਦੀ ਮਹਤਵਪੂਰਨ ਨਹੀਂ ਨਹੀਂ ਕਿ ਅਸੀਂ ਕੀ ਕਰ ਰਹੇ ਆ ਮਹਤਵਪੂਰਨ ਇਹ ਆਵੇ ਕਿਉਂ ਕਰ ਰਹੇ ਆ ਹਾਂ ਜਿਹੜੀ ਗੱਲ ਜਿਹੜੀ ਆ ਹਾਂ ਜੇ ਕੋਈ ਸੱਚ ਨਾਲ ਐਸੇ ਟਾਮੇ ਟਾਮੇ ਹੋ ਸਕਦੇ ਆ ਕਿ ਜਿਨ੍ਹਾਂ ਨੇ ਪਹਿਲਾਂ ਸ਼ੁਰੂ ਵਿੱਚ ਜਿਹੜਾ ਕੀਤਾ ਹੋਵੇ ਫਿਰ ਉਹਨਾਂ ਨੂੰ ਚੋੜ ਲੱਗੀ ਹੋਵੇ ਕਿਸੇ ਨੇ ਦੱਸਾਇਆ ਹੋਵੇ ਸਮਝਾਇਆ ਹੋਵੇ ਜਾਂ ਉਹਨਾਂ ਨੂੰ ਆਪ ਹੀ ਕੋਈ ਬਾਣੀ ਪੜ੍ਹਦੇ ਆ ਕਿਸੇ ਦੀ ਚੋੜ ਲੱਗੀ ਹੋਵੇ ਮੈਂ ਕਿਹੜੇ ਰਾਹ ਪਿਆ ਆ ਹਾਂ ਸਰਸਨ ਗੁਰੂ ਅਮਰਦਾਸ ਜੀ ਦੀ ਉਦਾਹਰਨ ਆ ਹਾਂਜੀ ਗੁਰੂ ਅਮਰਦਾਸ ਜੀ ਵੈਸ਼ਨਵ ਉਹਨਾਂ ਦੇ ਪਿਤਾ ਪੁਰਖੀ ਜਿਹੜਾ ਧਰਮ ਆ ਵੈਸ਼ਨਵ ਧਰਮ ਆ ਠੀਕ ਔਰ ਉਸ ਸ਼ਰਦਾ ਨਾਲ ਜਿਹਦੇ ਜਾਂਦੇ ਆ ਰਾਈਟ ਪਰ ਵੀੜਾ ਆਮੀੜਾ ਰਸਮੀ ਧਰਮ ਕਰਮਾ ਉਹ ਨਵਾਰੇ ਉਹਨਾਂ ਦਾ ਪੂਰਾ ਵਿਸ਼ਵਾਸ ਆ ਪਰ ਕਿਸੇ ਦਿਨ ਵੀ ਇੱਕ ਬਰਾਗੀ ਜਾਂ ਕਿਸੇ ਹੋ ਕਾਰਨਾਂ ਚੋਂ ਡਗਦੀ ਆ ਸਮਝ ਆਉਂਦੀ ਆ ਤਾਂ ਉਹ ਭਾਲ ਕਰਦੇ ਆ ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਨਹੀਂ ਵੀ ਮੈਂ ਜਿਹੜਾ ਕਰਦਾ ਨੇ ਥੋਥਾ ਕਰਮਕਾਂਡ ਕਰਦਾ ਰਹੇ ਆ ਦੇਖੋ ਗੁਰੂ ਅਮਰਦਾਸ ਜੀ ਜਦੋਂ ਗੁਰੂ ਸ਼ਰਨ ਵਿੱਚ ਨਹੀਂ ਆਉਂਦੇ ਉਦੋਂ ਵੀ ਉਹ ਜਾਂਦੇ ਰਹੇ ਬਖਾਇਦਾ ਨਿਯਮ ਨਾ ਜਾਂਦੇ ਰਹੇ ਔਰ ਗੁਰੂ ਨਾਨਕ ਸਾਹਿਬ ਦੇ ਸਿੰਘਾਸਨੋ ਤੇ ਬੈਠ ਕੇ ਵੀ ਉਹ ਫਿਰ ਗਏ ਆ ਪਰ ਦੋਨਾਂ ਦੇ ਜਾਣ ਵਿੱਚ ਅੰਤਰ ਆ ਇਸ ਲਈ ਕੋਈ ਭੁਲੇਖਾ ਨਾ ਖਾ ਜਾਏ ਇਸ ਲਈ ਗੁਰਬਾਣੀ ਦਾ ਪਾਵਨ ਫਰਮਾਨ ਆ ਕਿ ਤੀਰਤ ਉਦਮ ਸਤਿਗੁਰ ਕੀ ਆ ਸਭ ਲੋਕ ਉਦਰ ਅਰਥਾ ਜ਼ਮੀਨ ਅਸਮਾਨ ਦਾ ਅੰਤਰ ਆ ਦੇਖਣ ਨੂੰ ਬਾਹਰੋਂ ਕੁਝ ਆ ਲੱਗ ਰਿਹਾ ਪਰ ਉਹਦੇ ਪਿਛੇ ਦੀ ਭਾਵਨਾ ਜਿਹੜੀ ਆ ਉਹ ਉਸ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ ਤੋ ਜੇਕਰ ਹਾਂ ਕਿਸੇ ਨੂੰ ਕੋਈ ਮੰਨ ਲਓ ਸ਼ੁਰੂਆਤ ਵਿੱਚ ਲੱਗੇ ਕਿ ਜੇਕਰ ਉਹਦੇ ਪ੍ਰੇਰਨਾ ਉੱਠਦੀ ਆ ਪਰ ਜੋ ਪ੍ਰੇਰਨਾ ਹੀ ਬਣੀ ਰਹਿੰਦੀ ਉਸ ਤੋਂ ਅੱਗੇ ਵਿਕਾਸ ਨਹੀਂ ਕਰਦਾ ਬਲਕਿ ਉਹਦਾ ਜਿਹੜਾ ਕਰਮਕਾਂਡ ਹੋਰ ਜਿਹੜਾ ਮਜ਼ਬੂਤ ਹੋ ਜਾਂਦਾ ਤਾਂ ਉਹ ਲਾਊ ਡਾਊਨ ਦੀ ਬਜਾਏ ਉਹ ਆਪਣੇ ਸਮੇਂ ਨੂੰ ਤਾਂ ਨੂੰ ਬਰਬਾਦੀ ਕਰ ਰਿਹਾ ਹੁੰਦਾ ਹਾਂ ਜੇਕਰ ਕਿਸੇ ਦੀ ਚਿੜਕ ਲੱਗ ਗਈ ਆ ਤਾਂ ਮੁਬਾਰਕ ਆ ਮੁਬਾਰਕ ਉਹਦੇ ਚ ਮਜ਼ਾਪਾਈ ਨਹੀਂ ਕਹਿ ਸਕਦੇ ਕਿ ਉਹ ਜੇ ਮੰਨ ਲਓ ਕਿਸੇ ਨੂੰ ਗੁਜ਼ਾਰੇ ਕੋ ਉਦਾਂਗੇ ਆ ਰਸਮੀ ਤੌਰ ਤੇ ਗਿਆ ਜੇ ਬਾਣੀ ਸੁਣ ਕੇ ਤੂੰ ਜਿਹੜੀ ਕਲਿਆਣ ਆ ਜੋ ਸੁਖ ਆ ਜੋ ਆਤਮ ਵਿਕਾਸ ਆ ਉਹ ਸੁਣ ਕੇ ਤੁਰ ਕੇ ਜੇ ਤੁਸੀਂ ਉਹਨੂੰ ਫਾਲੋ ਕਰਨਾ ਉਹਦੇ ਨਾਲ ਹੋਣਾ ਜੇਕਰ ਗੱਲ ਸਮਝ ਵਿੱਚ ਕਿਸੇ ਦੇ ਆ ਗਈ ਆ ਮੰਨ ਲਓ ਕਿਸੇ ਤਰ੍ਹਾਂ ਸ਼ੁਰੂਆਤ ਕੀਤੀ ਆ ਕਿਉਂਕਿ ਸ਼ੁਰੂਆਤ ਜਿਹੜੀ ਆ ਉਹ ਮਹਤਵਪੂਰਨ ਹੀ ਆ ਆਪਾਂ ਆਖ ਸਕਦੇ ਪਰ ਜਦੋਂ ਉਹ ਉਸ ਨੂੰ ਸਮਝ ਲੈਂਦਾ ਉਹ ਚਾਹੇ ਕਿਸੇ ਵੀ ਦੱਸੇ ਆ ਕੇ ਉਹਨੂੰ ਸਮਝ ਪਈਏ ਗੱਲ ਤੇ ਉਹ ਆਪਾਂ ਦਾ ਗੁਰੂ ਅਮਰਦਾਸ ਜੀ ਦੀ ਉਦਾਹਰਣ ਲਈ ਆ ਔਰ ਬਹੁਤ ਸਾਰੇ ਗੁਰਸਿੱਖ ਜਿਹੜੇ ਆ ਉਹ ਜਿਹੜੇ ਪਹਿਲਾਂ ਕਰਮ ਕਾਂਡੀ ਸੀਗੇ ਮਤਲਬ ਉਹਨਾਂ ਦਾ ਜਿਹੜਾ ਆਸਾਸੀ ਉਹਦੇ ਵੀ ਕੋਈ ਕਮੀ ਨਹੀਂ ਸੀ ਹਮ ਆਪਣੇ ਬਲੂ ਬੜੀ ਈਮਾਨ ਉਹ ਇਮਾਨਦਾਰ ਵੀ ਸੀਗੀ ਪਰ ਜਿਹੜਾ ਇਮਾਨਦਾਰ ਹੋਣਾ ਇੱਕ ਵੱਖਰੀ ਗੱਲ ਆ ਪਰ ਜਿਹੜਾ ਆਤਮ ਵਿਕਾਸ ਪੈਦਾ ਕਰਕੇ ਜਿਹੜਾ ਇਸ ਰਾਹ ਤੇ ਤੁਰਨਾ ਉਹ ਬਿਲਕੁਲ ਵੱਖਰੀ ਗੱਲ ਆ ਬਿਲਕੁਲ ਸਾਨੂੰ ਇਹ ਦੇਖਣ ਦੀ ਲੋੜ ਆ ਸਮਝਣ ਦੀ ਲੋੜ ਆ ਆਪਾਂ ਥੋੜਾ ਜਿਹਾ ਥੋੜਾ ਜਿਹਾ ਹੋਰ ਥੋੜਾ ਜਿਹਾ ਗੁਰਬਾਣੀ ਦੋਸ਼ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਦੇਖੋ ਗੁਰਬਾਣੀ ਦੇ ਇੱਕ ਪਾਵਨ ਫਰਮਾਨ ਆ ਜਿਵੇਂ ਗੁਰੂ ਸਾਹਿਬ ਕਹਿੰਦੇ ਆ ਕਿ ਇਹ ਸੰਧਿਆ ਪਰਵਾਨ ਹੈ ਜਿਤ ਹਰ ਬ੍ਰਹ ਮੇਰਾ ਚਿਤ ਆਵੇ ਸੰਧਿਆ Hindu ਵੀਰਾਂ ਦੇ ਸਾਡਾ ਨਿਤਨੇਮ ਆ ਠੀਕ ਉਹਨਾਂ ਦਾ ਆਪਣਾ ਵਿਸ਼ਵਾਸ ਆ ਬੀਲੀ ਸਿਸਟਮ ਬਣਿਆ ਆ ਉਹਦੇ ਵਿੱਚ ਕਰਦੇ ਆ ਗੁਰੂ ਸਾਹਿਬ ਇਹ ਨਹੀਂ ਕਹਿ ਰਹੇ ਕਿ ਤੂੰ ਗਲਤ ਕਰ ਰਿਹਾ ਹਾਂ ਉਹ ਕਹਿੰਦੇ ਮੁਬਾਰਕ ਆ ਜੇ ਤੂੰ ਸੰਧਿਆ ਕਰ ਰਹੇ ਹਾਂ ਪਰ ਜੇਕਰ ਇਹ ਸੰਧਿਆ ਕਰਦੇ ਹਾਂ ਜਾਂ ਅਸੀਂ ਅੱਪਕਾ ਲਈ ਨਿਤਨੇਮ ਕਰਦੇ ਹਾਂ ਨਿਤਨੇਮ ਕਰਨ ਚਾਹੀਦੀ ਗੱਲ ਆ ਪਰ ਜੇ ਅਸੀਂ ਨਿਤਨੇਮ ਕਰਕੇ ਹੀ ਆਕੜ ਲਈਏ ਫੁੰਕਾਰੇ ਮਾਰੀ ਅਸੀਂ ਤਾਂ ਬੜੀ ਨਿਤਨੇਮੀ ਆ ਖੁੰਝ ਨਹੀਂ ਦਿੱਤਾ ਸਫ਼ਰ ਦੌਰਾਨ ਵੀ ਅਸੀਂ ਕਦੇ ਨਾਗਾ ਨਹੀਂ ਪੈਣ ਦਿੱਤਾ ਬਿਮਾਰੀ ਦੀ ਹਾਲਤ ਵਿੱਚ ਵੈਸੇ ਬਹੁਤ ਸਾਰੇ ਮਿਲਦੇ ਆ ਇਹ ਬਿਮਾਰੀ ਦੀ ਹਾਲਤ ਵਿੱਚ ਵੀ ਅਸੀਂ ਭਾਵੇਂ ਕਿੰਨੇ ਵੀ ਔਖੇ ਸੀ ਅਸੀਂ ਨਿਤਨੇਮ ਪੂਰਾ ਕੀਤਾ ਪਰ ਜਿਹੜੀ ਅਗਲੀ ਗੱਲ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ ਉਹ ਕਹਿੰਦੇ ਜਾ ਕੇ ਇਹ ਹਸੰਦੇ ਆ ਪ੍ਰਵਾਨ ਹੈ ਜਦ ਹਰ ਪਰੋ ਮੇਰਾ ਚਿਤ ਆਵੇ ਜੇ ਇਹ ਉਦਮ ਕੀਤੇ ਆ ਇਹ ਉਪਰਾਲਾ ਕਰਦੇ ਆ ਸਾਨੂੰ ਸੱਚਮੂਰਤ ਪ੍ਰਭੂ ਚੇਤੇ ਆ ਗਿਆ ਠੀਕ ਤਾਂ ਕਹਿੰਦੇ ਆ ਸੰਦੇ ਜਰੀ ਉਹ ਪ੍ਰਵਾਨ ਹੋਰ ਕਹਿੰਦੇ ਆ ਕਿ ਹਾਰਸਿਉ ਪ੍ਰੀਤ ਉਪਜੈ ਮਾਇਆ ਮੋਹ ਜਲਾਵੈ ਜੇ ਸਾਡਾ ਇਹ ਉਦਮ ਜਿਹੜਾ ਤੁਸੀਂ ਸਵਾਲ ਕੀਤਾ ਸੀ ਕਿ ਲੱਗਣ ਦੀ ਗੱਲ ਆ ਜਿਹੜੀ ਇਹ ਗਾ ਤੂ ਦਾ ਮੁਬਾਰਕਾ ਗੁਰੂ ਸੋ ਕਹਿੰਦੇ ਆ ਕਿ ਜਿਹੜੇ ਇਹ ਕਰਮ ਕਰਦੇ ਆ ਜੇ ਸਾਡੇ ਅੰਦਰ ਪ੍ਰਭੂ ਦਾ ਪਿਆਰ ਪੈਦਾ ਹੋ ਜਾਂਦਾ ਸਾਡੇ ਅੰਦਰ ਜਿਹੜੇ ਮਾਇਆ ਦਾ ਮੋਹ ਆ ਇਹ ਜਲ ਜਾਂਦਾ ਸੜ ਜਾਂਦਾ ਖਤਮ ਹੋ ਜਾਂਦਾ ਤੋਂ ਗੁਰੂ ਸਾਹਿਬ ਦੇ ਗੁਰ ਪ੍ਰਸਾਦ ਦੀ ਦੁਬਦਾ ਮਰੇ ਕਿ ਗੁਰ ਪ੍ਰਸਾਦ ਦਾ ਰੂਪ ਦੱਸਿਆ ਆ ਕਿ ਸਾਡਾ ਗੁਰੂ ਕੇ ਬਚਨ ਗੁਰੂ ਕੇ ਉਪਦੇਸ਼ ਨੂੰ ਪੜ੍ਹ ਸੁਣ ਵਿਚਾਰ ਕੇ ਫਿਰ ਉਹਨੂੰ ਅਮਲ ਵਿੱਚ ਲਿਆਉਣਾ ਤੋ ਕਹਿੰਦੇ ਇਹ ਗੁਰਪ੍ਰਸਾਦ ਦਾ ਰੂਪ ਆ ਤੋ ਕਹਿੰਦੇ ਜਦੋਂ ਇਸ ਤਰ੍ਹਾਂ ਦੀ ਸਾਡੇ ਉਤੇ ਕਿਰਪਾ ਹੋਈ ਬਖਸ਼ੀ ਅਸੀਂ ਇਹ ਕਦੋਂ ਪੁਟਿਆ ਤਾਂ ਕਿ ਇਹ ਜਿਹੜਾ ਦੁਬਦਾ ਮਰੇ ਜਿਹੜਾ ਦਾ ਦੁਬਦਾ ਸਿੱਧੂ ਚਿਤਾ ਪਾਣ ਸੀਗਾ ਜੇਕਰ ਇਹ ਕਦੋਂ ਪੁਟਿਆ ਇਹ ਨਿਤਨੇਮ ਕੀਤੇ ਆ ਇਹ ਸੰਧਿਆ ਕੀਤੇ ਆ ਜਾਂ ਹੋਰ ਜੋ ਧਰਮ ਕਰਮਾ ਰਸਮੀ ਧਰਮ ਕਰਮ ਜਿਹੜੇ ਆ ਜਾਂ ਕਿਸੇ ਵੀ ਧਰਮ ਦੀ ਜਿਹੜੀ ਸ਼ਰ੍ਹਾ ਜੇ ਉਹ ਕਰ ਰਿਹਾ ਤਾਂ ਉਹ ਮੁਬਾਰਕ ਆ ਜੇਕਰ ਇਹ ਕੁਝ ਕਰਦੇ ਹੋਏ ਆ ਉਹਦੀ ਦੁਬਦਾ ਖਤਮ ਹੋ ਜਾਂਦੀ ਆ ਮਨ ਜਿਹੜਾ ਉਹ ਟਿਕ ਜਾਂਦਾ ਮਨ ਦੇ ਟਿਕਣ ਤੋਂ ਪਾ ਲਈ ਨੀ ਹਮ ਵਾਸ਼ਨਾਵਾਂ ਗਈਆਂ ਮਨ ਦੀ ਵਾਸ਼ਨਾਵਾਂ ਜਿਹੜੀਆਂ ਸਾਨੂੰ ਮਨੁੱਖ ਹੁੰਦਿਆਂ ਹੋਏ ਮਨੁੱਖ ਨਹੀਂ ਰਹਿੰਦੀਆਂ ਤਾਂ ਜੇਕਰ ਇਹ ਖਤਮ ਹੋ ਜਾਂਦੀਆਂ ਤਾਂ ਮਹਾਰਾਜ ਕਹਿੰਦੇ ਆ ਸੰਧਿਆ ਕਰੇ ਵਿਚਾਰ ਅਸਲ ਵਿੱਚ ਉਹ ਮਨੁੱਖ ਜਿਹੜਾ ਉਹ ਸਹੀ ਰਸਾਂ ਵਿੱਚ ਜਿਹੜਾ ਇਹ ਆਪਣੇ ਧਰਮ ਦਾ ਜਿਹੜਾ ਨੇਮ ਆ ਉਹ ਨਿਭਾਰਿਆ ਉਹਦਾ ਮੁਬਾਰਕ ਆ ਉਹਨੂੰ ਖੰਨ ਨਹੀਂ ਕਰਦੇ ਖੰਨ ਕਰਿਆ ਜੇਕਰ ਉਹ ਕਰਦੇ ਹੋਏ ਆਂ ਵੀ ਅਸੀਂ ਜਿੱਥੇ ਖੜੇ ਆਂ ਉਥੇ ਹੀ ਖੜੇ ਨਹੀਂ ਬਲਕੇ ਹੋਰ ਪਿਛਾਂ ਚੱਲ ਗਏ ਸਾਡੇ ਅੰਦਰ ਆਕੜ ਆ ਗਈ ਹੰਕਾਰ ਆ ਗਿਆ ਕਿ ਜੀ ਮੈਂ ਤਾਂ ਬੜਾ ਨਿਤਨੇਮੀ ਆ ਮੇਰਾ ਗਵਾਨੀ ਮੈਂ ਰਿਸ਼ਤੇਦਾਰ ਪਰਿਵਾਰਕ ਮੈਂਬਰ ਉਹ ਤਾਂ ਕਦੇ ਨਿਤਨੇਮ ਕਰਦਾ ਹੀ ਨਹੀਂ ਜੇਕਰ ਇਹ ਗੱਲ ਆ ਗਈਆਂ ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਤੁਸੀਂ ਲਾਭ ਨਹੀਂ ਖਟਿਆ ਕੁਝ ਇਹ ਸਾਡਾ ਕਰਮਕਾਂਡ ਬਣ ਗਿਆ ਪਰ ਜਿਹੜਾ ਕਰ ਰਿਹਾ ਜੇ ਮੰਨ ਲਓ ਕਰਦੇ ਹੋਏ ਆਂ ਫਿਰ ਗੁਰੂ ਸਾਹਿਬ ਕਹਿੰਦੇ ਆ ਨਾਨਕ ਸੰਧਿਆ ਕਰੈ ਮਨਮੁਖੀ ਜੀਵਨ ਟਿਕੈ ਮਰਜਮੈ ਹੋਏ ਖਵਾ ਇਹ ਤੂੰ ਗੱਲ ਕਰ ਰਿਹਾ ਕਿ ਜਿਹੜੇ ਆਪਣੇ ਮਨ ਦੇ ਪਿੱਛੇ ਤੋਂ ਕਰਮ ਉਹੀ ਉਹ ਵੀ ਕਰ ਰਹੇ ਆ ਉਹੀ ਠੀਕ ਉਹ ਤਨਾ ਪਾਠ ਪੂਜਾ ਕਰਦੇ ਆ ਧਰਮ ਕਰਮ ਕਰਦੇ ਆ ਉਸ ਤਨਾ ਸਾਰਾ ਕੁਝ ਨਿਭਾਰੇ ਆ ਪਰ ਮਨ ਜਿਹੜਾ ਮਨ ਇਹ ਸਭ ਕੁਛ ਨੂੰ ਕਬੂਲ ਨਹੀਂ ਕਰ ਰਿਹਾ ਮਨ ਨੂੰ ਖਬਰ ਤੱਕ ਨਹੀਂ ਇਸ ਲਈ ਜਦੋਂ ਬਾਣੇ ਜਾ ਕੇ ਆ ਕਰਮ ਤਨੋਂ ਪਖੰਡ ਜੋ ਦੀਸਾਂ ਜਿਨ ਜਮ ਜਾਗਾਤੀ ਲੂਟਾ ਗੁਰਬਾਣੀ ਇਸ ਪੱਖ ਨੂੰ ਬੜੀ ਵਿਸਾਣ ਨਾਲ ਦਸਾਇਆ ਹੋਇਆ ਤੁਸੀਂ ਦੀ ਹੁਣ ਨਿਰਪਰ ਕਰਦਾ ਸਵਾਲ ਇਹ ਨਹੀਂ ਕਿ ਤੁਸੀਂ ਕਿਹੜੀ ਵਿਧੀ ਅਪਣਾ ਰਹੇ ਹੋ ਸਵਾਲ ਇਹ ਆ ਕਿ ਤੁਸੀਂ ਉਸ ਰਾਹੀਂ ਆਪਣੇ ਕਿੱਥੇ ਹੋ ਆਪਣੇ ਤੋਂ ਪਾਵੇ ਤੁਹਾਡੇ ਜੀਵਨ ਵਿੱਚ ਕੀ ਤਬਦੀਲੀ ਆਈ ਹੈ ਕੀ ਪਰਿਵਰਤਨ ਆਇਆ ਪਾ ਪਰਿਵਰਤਨ ਦੀ ਗੱਲ ਕਰਦੇ ਆ ਪਾ ਚੰਗਾ ਪਰਿਵਰਤਨ ਹਾਂ ਪੋਜ਼ਿਟਿਵ ਕਿਹੜਾ ਮਤੈ ਨੈਗੇਟਿਵ ਨਹੀਂ ਮਤਲਬ ਪੋਜ਼ਿਟਿਵ ਦਾ ਪਰਿਵਰਤਨ ਆ ਉਹ ਕਿੰਨਾ ਕੁ ਆਇਆ ਉਹ ਜੇਕਰ ਨਹੀਂ ਆਇਆ ਤਾਂ ਸਾਡਾ ਉਹ ਕਰਮ ਕਾਣੀ ਗਿਣਿਆ ਜਾਊਗਾ ਜੇ ਆਗੇ ਆ ਤੇ ਸਾਡਾ ਜਿਹੜਾ ਉਹ ਬੜਾ ਮੁਬਾਰਕ ਆ ਸਫਲਾ ਦੇਖੋ ਗੁਰਸਾਹਬ ਗੁਰਸਾਹਬ ਦੇ ਕਪੋਂ ਉਹ ਲੈਨੇ ਆ ਵੀਰ ਸਾਹਬ ਦਾ ਜਿਹਦੇ ਵਿੱਚ ਇੱਕ ਸ਼ਲੋਕ ਆ ਜਿਹਦੇ ਜੋ ਕਹਿੰਦੇ ਆ ਤਰੀ ਦਾ ਪਟੋਲਾ ਪਾਟ ਬਟੋਲਾ ਤਜ ਕਰੀ ਕਮਲੜੀ ਪਹਿਰੇ ਹੋ ਜਿੰਨੇ ਵੇਸੀ ਸ਼ਹਿ ਮਿਲੇ ਸੇਈ ਵੇਸ ਕਰਿਓ ਇਸ ਤੋਂ ਅਗਲਾ ਸ਼ਲੋਕ ਜਿਹੜਾ ਗੁਰੂ ਸਾਹਿਬ ਦਾ ਜਿਹਦੇ ਮਾਰਾ ਕਹਿੰਦੇ ਆ ਕਿ ਕਾਏ ਪਟੋਲਾ ਪਾਟ ਦੀ ਕਮਲੜੀ ਪਹਿਰੇ ਨਨ ਘਰੀ ਬੈਠੀਆਂ ਸ਼ਹਿ ਮਿਲੇ ਜੇ ਨੀਅਤ ਰਸ ਕਰੇ ਇਹ ਪੱਕੇੜਾ ਗੁਰਬਾਣੀ ਬੜਾ ਸਪਸ਼ਟ ਆ ਫਿਰ ਜਦੋਂ ਬਾਬਾ ਫਰੀਦ ਸਾਹਿਬ ਵਰਗੇ ਜਦੋਂ ਇਹ ਕਹਿੰਦੇ ਆ ਜੇ ਗੁਰੂ ਗ੍ਰੰਥ ਸਾਹਿਬ ਦਾ ਵਿਸ਼ਲੋਕ ਹਨ ਦਾ ਕਿ ਬੇਨਵਾਜਾ ਪੁੱਤਿਆ ਇਹ ਨਾ ਭੰਦੀ ਰੀਤ ਕਭੀ ਚੱਲਣਾ ਪੰਜੇ ਵਖਤ ਮਸੀਤ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਦਾ ਆਪ ਦਾ ਸ਼ਲੋਕ ਜਿਹੜਾ ਇਹ ਦਰਜ ਆ ਜਾਂ ਜਦੋਂ ਉਹ ਕਹਿੰਦੇ ਆ ਕਿ ਉਠ ਫਰੀਦਾ ਉਜੂ ਸਾਜ਼ ਸੂਬਾ ਨਵਾਜ ਗੁਜਾਰ ਜੋ ਸਿਰ ਸਾਈ ਨਾਨੇ ਵਾ ਸੋ ਸਿਰ ਕਾਪੂ ਤਾਰ ਇਹ ਫਰੀਦ ਸਾਹਿਬ ਵਰਗੀ ਸ਼ਖਸੀਅਤ ਆਖਰੀ ਆ। ਇਹ ਜਿਹੜਾ ਉਹ ਧਾਰਮਿਕ ਆਗੂ ਵੀ ਹਰ ਧਰਮ ਦਾ ਇਥੇ ਪ੍ਰਥਾਇਸਾ ਕੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨਾਂ ਦਾ ਦਾ ਗੁਰਬਾਗਾ ਸਾਡੀ ਗਵਾਹੀ ਕਰਦਾ ਹੈ ਕੇਵਲ ਮੁਸਲਮਾਨ ਭਰਾਵਾਂ ਲਈ ਨਹੀਂ ਬਲਕਿ ਸਾਡੇ ਲਈ ਵੀ ਬਲਕਿ ਹਰ ਧਰਮੀ ਮਨੁੱਖ ਲਈ ਆ। ਇਸ ਲਈ ਜਦੋਂ ਫਰੀਦ ਸਾਹਿਬ ਵਰਗੀ ਸ਼ਖਸੀਅਤ ਇਹ ਗੱਲ ਕਹਿੰਦੀ ਆ ਤਾਂ ਉਹ ਇਹਨੂੰ ਕਰਮਕਾਂਡ ਦੇ ਰੂਪ ਵਿੱਚ ਨਹੀਂ ਲੈ ਰਹੀ। ਹਾਂ ਕਥਨ ਧਾਰਮਿਕ ਆਗੂ ਦਾ ਕਹਿਣਾ ਉਦੇ ਤੇ ਬਾਬਾ ਫਰੀਦ ਸਾਹਿਬ ਦੇ ਕੈਨਬਜ ਜ਼ਮੀਨ ਦਾ ਅਸਮਾਨ ਦਾ ਅੰਤਰ ਆ ਇਸ ਲਈ ਜਦੋਂ ਫਰੀਦ ਸਾਹਿਬ ਜੀ ਨੇ ਜਦੋਂ ਐਸਾ ਵੀ ਬਾਣ ਵਿੱਚ ਆ ਕੇ ਆਇਆ ਕਿ ਜਿਹੜਾ ਮੇਰੇ ਅੰਦਰ ਤਾਂ ਜਿਹੜਾ ਉਹ ਕਪਟਾ ਆਪਣੇ ਉੱਤੇ ਢਕਾ ਕੇ ਗੱਲ ਕਰ ਰਿਹਾ ਆ ਕਿ ਕਨ ਮੁਸਲਾ ਸੁਫਗਲ ਜਿਹਦਾ ਪਹਿਰਾਵਾ ਤਾਂ ਇਹੋ ਜਿਹਾ ਹੈਗਾ ਜ਼ੁਬਾਨ ਨਾਲ ਬੜੇ ਮਿੱਠੇ ਬੋਲੀ ਬੋਲੇ ਜਾ ਰਹੇ ਆ ਪਰ ਜਿਹੜਾ ਅੰਦਰ ਜਿਹੜਾ ਉਹ ਅੰਧਿਆਰ ਪਸਰਿਆ ਹੋਇਆ ਦਿਲੀ ਅੰਧਿਆਰੀ ਰਾਤ ਉਹ ਕਰਮਕਾਂਡ ਦੀ ਪ੍ਰੋੜਤਾ ਨਹੀਂ ਕਰੇ ਉਹਨਾਂ ਦਾ ਐਸਾ ਆਖਣਾ ਜਾਂ ਪੜ੍ਹਨਾ ਉਹ ਕਰਮਕਾਂਡ ਨਹੀਂ ਪਰ ਸਾਡੇ ਵਰਗੇ ਦਾ ਕਰਨਾ ਉਹ ਕਰਮਕਾਂਡ ਬਣ ਜਾਊਗਾ ਜੇਕਰ ਸਾਡਾ ਜੀਵਨ ਨਹੀਂ ਬਦਲਦਾ ਜੇ ਸਾਡੇ ਜੀਨ ਕੋਈ ਪਰਿਵਰਤਨ ਨਹੀਂ ਆਈ ਕੋਈ ਦਿਬਦੀਲੀ ਨਹੀਂ ਆਈ ਤਾਂ ਸਾਡਾ ਜਿਹੜਾ ਉਹ ਕਰਮਕਾਂਡ ਹੀ ਬਣ ਜਾਊਗਾ ਅਜੇ ਗੁਰਬਾਣੀ ਵਿੱਚ ਜਦੀ ਆ ਦੇਖੋ ਜਿੱਤੇ ਕੀਰਤ ਸਾਹਿਬ ਦਾ ਇਹ ਸ਼ਲੋਕ ਆ ਨਵਾਜ ਪੜਨ ਵਾਲਾ ਮਸੀਤ ਚਾਉਣ ਵਾਲਾ ਵੁਜੂ ਕਰਕੇ ਨਵਾਜ਼ ਦੀ ਅਦਾਗੀ ਕਰਨ ਦਾ ਉਥੇ ਗੁਰੂ ਸਾਹਿਬ ਨੇ ਅਸਲ ਨਵਾਜ਼ਦਾ ਗੱਲ ਵੀ ਕਰ ਕੀਤੀ ਹੋਈ ਆ ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜਾ ਅਸਲ ਜਿਹੜੀਆਂ ਪੰਜ ਨਵਾਜ਼ਾ ਹੈਗੀਆਂ ਉਹ ਪੰਜ ਨਵਾਜ਼ਾ ਵਕਤ ਪੰਜ ਪੰਜਾਂ ਪੰਜੇ ਨੌ ਪਹਿਲਾ ਸੱਚ ਹਲਾਲ ਦੇਤੀ ਜਾਂ ਖੈਰ ਖੁਦਾਈ ਚੌਥੀ ਨੀਅਤ ਰਾਸਮਨ ਪੰਜਵੀਂ ਸਿਫਤ ਸਨ ਆਏ ਕਰਨੇ ਕਲਮਾ ਆਕਾ ਤਾਂ ਮੁਸਲਮਾਨ ਸਦਾਏ ਹੁਣ ਗੁਰੂ ਸਾਹਿਬ ਇਥੇ ਜਿਹੜੀਆਂ ਨਵਾਜ਼ਾਂ ਦੀ ਇਹ ਪਰਿਭਾਸ਼ਾ ਕਰ ਰਹੇ ਆ ਪਰੇ ਪ੍ਰਵਾਚ ਫਰੀਦ ਸਾਹਿਬ ਵੀ ਦੀ ਪ੍ਰਵਾਸ਼ਾ ਵੀ ਇਹੀ ਆ ਉਹੀ ਕਹਿਣਾ ਚਾਹੁੰਦੇ ਆ ਕਿ ਇਹ ਤੋਂ ਨਵਾਜ ਜੇ ਬਸਤ ਜਾ ਨਵਾਜਾਂ ਪੜ ਪਰ ਉਹਨਾਂ ਵਿੱਚੋਂ ਜੋ ਆਖਿਆ ਨੂੰ ਸਮਝ ਕੇ ਉਹਨੂੰ ਅਪਲਾਈ ਕਰ ਉਹ ਕਰਮ ਇਹ ਕਰਮ ਕਾਂਡੀ ਬਨਣ ਦੀ ਨਹੀਂ ਕਹਿ ਰਹੇ ਇਸ ਲਈ ਸਧਾਰਨ ਧਾਰਮਿਕ ਆਗੂ ਦਾ ਐਸਾ ਕਹਿਣਾ ਔਰ ਐਸੇ ਸਤਪੁਰਸ਼ਾਂ ਦਾ ਆਖਣਾ ਉਹਨਾਂ ਵਿੱਚ ਸ਼ਬਦ ਉਹੀ ਆ ਸ਼ਬਦਾਂ ਨੂੰ ਕੋਈ ਫਰਕ ਨਹੀਂ ਪਰ ਉਹਨਾਂ ਪਿੱਛੇ ਜਿਹੜੀ ਭਾਵਨਾ ਹੈਗੀ ਆ ਉਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰਾ ਵੀ ਜਿਹੜੀ ਤੁਸੀਂ ਗੱਲ ਸ਼ੁਰੂ ਕੀਤੀ ਸੀਗੀ ਕਿ ਜੇ ਕੋਈ ਸ਼ੁਰੂਆਤ ਕਰ ਰਿਹਾ ਤਾਂ ਜੇਕਰ ਸੱਚਮੁੱਚ ਕੋਈ ਕਿਸੇ ਅੰਦਰ ਉਹ ਕਰਕੇ ਸ਼ੁਰੂਆਤ ਜੇਕਰ ਉਹ ਅੱਗੇ ਤੁਰ ਪਿਆ ਤਾਂ ਉਹਦਾ ਮੁਬਾਰਕ ਆ ਉਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਪਰ ਜੇਕਰ ਉਹ ਜਿਹ ਪਹਿਲਾਂ ਗੱਲ ਕਰ ਆਏ ਆ ਕਿ ਸਵਾਲੇ ਪਿਆਦਾਂ ਦਾ ਕਿ ਉਹ ਸਮਝ ਕਿਉਂ ਰਿਹਾ ਆਪਾਂ ਜੀ ਦਾ ਉਦਾਹਰਣ ਹੀ ਦਿੱਤੀ ਆ ਕਿ ਕਈ ਗੁਰਸਿੱਖ ਜਿਹੜੇ ਆ ਉਹ ਉਨਾਂ ਦੀ ਜੀਵਨ ਵਿੱਚ ਤਬਦੀਲੀ ਹੁੰਦੀ ਹੈ ਪਰ ਤਬਦੀਲੀ ਜਿਹੜੀ ਉਹ ਬਾਹਰਲੀ ਆ ਸਰੀਰਕ ਆ ਮੈਂ ਵਿਅਕਤੀਗਤ ਤੌਰ ਤੇ ਕੁਝ ਸਜਣਾ ਨੂੰ ਜਾਣਦਾ ਜਿਹੜੇ ਪਹਿਲਾਂ ਜਿਹੜੇ ਉਹ ਕਲੀਨ ਸ਼ੇਵ ਸੀਗੇ ਉਹ ਨਸ਼ੇ ਵੀ ਕਰਦੇ ਸੀਗੇ ਪਰ ਫਿਰ ਇਹ ਆ ਵੀ ਉਹਨਾਂ ਨੂੰ ਸੰਗਤ ਚੰਗੀ ਮਿਲੀ ਬਾਣੀ ਪੜਨ ਸੁਣਦਾ ਮੌਕਾ ਮਿਲਿਆ ਉਹ ਤਬਦੀਲੀ ਆਈ ਉਹ ਸਜਮੋ ਜੋ ਉਹ ਆਦਤ ਬਖੋ ਵੀ ਮਹਾਨ ਬਣ ਗਏ ਉਹਨਾਂ ਦੇ ਆਚਰਣ ਵੀ ਤਬਦੀਲੀ ਬਿਕੇ ਬਾਹਰ ਦੀ ਤਬਦੀਲੀ ਅੰਦਰ ਵੀ ਤਬਦੀਲ ਹੋ ਕੇ ਪਰ ਐਸੇ ਜ਼ਿਆਦਾ ਹੈਗੇ ਜਿਨ੍ਹਾਂ ਕਿ ਬਾਹਰੋਂ ਤਬਦੀਲੀ ਆਈ ਪਰ ਅੰਦਰੋਂ ਤਬਦੀਲੀ ਨਹੀਂ ਆਈ ਹਿਰਾ ਫੇਰੀ ਬੇਈਮਾਨੀ ਕੁੜਕਵੜ ਉਸੇ ਤਰ੍ਹਾਂ ਚੱਲਦਾ ਮਾਰ ਜਿਹੜਾ ਬਾਹਰ ਦਾ ਜਿਹੜਾ ਉਹ ਇਸ ਲਈ ਇਹੀ ਕਰਮकांड ਆ ਠੀਕ ਇਸ ਕਰਮकांड ਨੂੰ ਜਿਹੜਾ ਉਹਨੂੰ ਲਿਖ ਧਾ ਕੇ ਆ ਗਿਆ ਉਤੋਂ ਵਰਜਿਆ ਗਿਆ ਤਾਂ ਸਵਾਲ ਇਹ ਨਹੀਂ ਕਿ ਕੋਈ ਕੀ ਕਰ ਰਿਹਾ ਇਸ ਲਈ ਕਰਮकांड ਦੀ ਕੀ ਨਾ ਪਰਿਭਾਸ਼ਾ ਕਰਨੀ ਜਿਹੜੀ ਆ ਉਸ ਕਰਕੇ ਮੁਸ਼ਕਲ ਵੀ ਹੋ ਜਾਂਦੀ ਦੋਸੀਂ ਇਸ ਰੂਪ ਵੀ ਕਰਦੇ ਆ ਕਿਉਂਕਿ ਕਿਸੇ ਕਰਮ ਕਿਸੇ ਲਈ ਉਹ ਕਰਮ ਜਿਹੜਾ ਉਹ ਕਰਮकांड ਹੋ ਸਕਦਾ ਪਰ ਦੂਜੇ ਲਈ ਕਰਮ ਉਹੀ ਉਹ ਕਰਮ ਕੰਡ ਨਹੀਂ ਹੋ ਸਕਦਾ ਕੋਈ ਅੱਖਾਂ ਬੰਦ ਕਰਕੇ ਬਾਣੀ ਨਾਲ ਜੁੜਿਆ ਹੋਇਆ ਉਹ ਸੱਚ ਨੂੰ ਜੁੜਿਆ ਹੋਇਆ ਪਾ ਗੁਰਬਾਣੀ ਤੋਂ ਉਤਸ਼ਾਹ ਮਿਲ ਰਿਹਾ ਪ੍ਰੇਰਨਾ ਮਿਲ ਰਹੀ ਆ ਆਤਮ ਬਲ ਮਿਲ ਰਿਹਾ ਉਹਦੇ ਵਿੱਚ ਰੋਸ਼ਨੀ ਲੈ ਕੇ ਅੱਗੇ ਵਧ ਰਿਹਾ ਉਹ ਕਰਮ ਕੰਡ ਨਹੀਂ ਗਾ ਪਰ ਦੂਜੇ ਮੇਰੇ ਵਰਗਾ ਕੋਈ ਬੈਠਾ ਉਹਨੂੰ ਦੇਖ ਕੇ ਕਿ ਉਹ ਚੌਂਕੜਾ ਮਾਰ ਕੇ ਬੈਠਾ ਆ ਅੱਖਾਂ ਬੰਦ ਕਰਕੇ ਬੈਠਾ ਆ ਤਾਂ ਮੈਂ ਵੀ ਬੈਠ ਜਾਵਾਂ ਪਰ ਮੈਂ ਆਪਣੇ ਦੇ ਕੋਈ ਤਬਦੀਲੀ ਨਾ ਲਿਆਵਾਂ ਤਾਰੇ ਦੇਖੋ ਸਾਡੇ ਇਤਿਹਾਸ ਵਿੱਚ ਭਾਵੇਂ ਬੜੀ ਗੱਲ ਗੱਡ ਆ ਕੋਈ ਬੜੀਆਂ ਪਿਆਰੀਆਂ ਸਾਖੀਆਂ ਵੀ ਆ ਗੁਰੂ ਹਰਗੋਬਿੰਦ ਮਹਾਰਾਜ ਜੀ ਦੀਆਂ ਸਾਖੀ ਆ ਤੇ ਗੁਰੂ ਸਾਹਿਬ ਜਦੋਂ ਕੀਰਤਪੁਰ ਦੇ ਤੋਂ ਸ਼ਿਕਾਰ ਕਰਨੇ ਜਾਂਦੇ ਆ ਤਾਂ ਇੱਕ ਮਾਈ ਰਸਤੇ 'ਚ ਮਿਲਦੀ ਜਿਹੜੀ ਕਿ ਕੇਵਲ ਜਤਨ ਕਰਦੀ ਆ ਉਹ ਆਸਿਕ ਪੱਖੋਂ ਬੜੀ ਕਮਜ਼ੋਰ ਆ ਪਰ ਉਹਦੀ ਵੀ ਇੱਛਾ ਕੇ ਮੈਂ ਵੀ ਗੁਰੂ ਸਾਹਿਬ ਨੂੰ ਕੁਝ ਭੋਜਨ ਛਕਾਵਾਂ ਪਰ ਫਿਰ ਇਹ ਸੋਚ ਕੇ ਕਿ ਮੈਂ ਗਰੀਬਣੀ ਉੱਥੇ ਤਰ੍ਹਾਂ ਤਰ੍ਹਾਂ ਦੇ ਲੋਕ ਜਿਹੜੇ ਆ ਮੈਥੋਂ ਵੱਧ ਅਮੀਰ ਲੋਕ ਜਿਹੜੇ ਆ ਤਰ੍ਹਾਂ ਤਰ੍ਹਾਂ ਦੇ ਭਗਵਾਨ ਲੈ ਕੇ ਆ ਰਹੇ ਆ ਆ ਮੇਰੀ ਜਿਹੜੀ ਸਧਾਰਨ ਰੋਟੀ ਆ ਇਹ ਕਿਸੇ ਜਿਹੜੀ ਆ ਮਹਾਰਾ ਪਸੰਦ ਕਰਨਗੇ ਜਾਂ ਮੈਂ ਕਿਵੇਂ ਪੁੰਜਾ ਸਕੂੰਗੀ ਉਹ ਦੁੱਧਾ ਰਹਿੰਗੇ ਪਰ ਇਦਾਂ ਜੀ ਮਨ ਬਣਾ ਕੇ ਤੁਰ ਪੈਂਦੀ ਆ ਕਿ ਨਹੀਂ ਮੈਂ ਗੁਰੂ ਸਾਹਿਬ ਵਾਲੇ ਸੁਣਦੀ ਆ ਕਿ ਨਹੀਂ ਉਹ ਦੇ ਗਰੀਬ ਨਵਾਜ ਆ ਗਰੀਬਾਂ ਨੂੰ ਵਾਜਣ ਵਾਲੇ ਆ ਉਹਦਾ ਭਾਵਨਾ ਦੇਖਦੇ ਆ ਪਿਆਰ ਦੇਖਦੇ ਆ ਕੋਈ ਨਾ ਚੀਜ਼ ਨੂੰ ਨਹੀਂ ਦੇਖਦੇ ਕਿ ਕੋਈ ਅਮੀਰ ਆ ਜਾਂ ਗਰੀਬ ਆ ਤਾਂ ਉਹ ਵੀ ਹੋ ਸਕਦਾ ਕਿ ਤੁਰ ਪੈਂਦੀ ਆ ਵਜੋਂ ਤੁਰਦੀ ਆ ਆਪਣੇ ਘਰੋਂ ਤਾਂ ਮੁੜ ਕੇ ਉਹ ਦੇਖਦੀ ਆ ਵੀ ਥੂੜ ਥੂੜਦੀ ਆ ਰਹੀ ਆ ਜਿਹੜੇ ਮਾ ਦੀ ਪਛਾਣ ਲੈਂਦੀ ਆ ਮਹਾਰਾ ਦੇ ਮਹਾਰਾ ਆ ਰਹੇ ਆ ਉਹ ਫਿਰ ਨਰਾਸ਼ ਹੋ ਜਾਂਦੀ ਹੈ ਵੀ ਮੈਂ ਤਾਂ ਚੱਲੀ ਸੀ ਪਰ ਮਹਾਰਾਜ ਤਾਂ ਵੱਧ ਜਾ ਰਹੇ ਆ ਪਰ ਗੁਰੂ ਸਾਹਿਬ ਦੇ ਨੇੜੇ ਪੁੰਜਦੇ ਆ ਉਹ ਇੱਕ ਪਾਸੇ ਖਲੋ ਜਾਂਦੀ ਹੈ ਵੀ ਤਾਂ ਕਿ ਰਸਤਾ ਲੰਘ ਜਾਨ ਕਿਉਂਕਿ ਰਸਤਾ ਜਿਹੜਾ ਛੋਟਾ ਰਸਤਾ ਉਹ ਇੱਕ ਪਾਸੇ ਖਲੋ ਜਾਂਦੀ ਆ ਤੇ ਗੁਰੂ ਸਾਹਿਬ ਘੋੜਾ ਆਪਣਾ ਉੱਪਰ ਮੋੜ ਲੈਂਦੇ ਆ ਤੇ ਮਾਈ ਜਿਹੜੇ ਆਪਣੇ ਧਿਆਨ ਵਿਚਰ ਉਹ ਬੜੀ ਨਿਮਰ ਚੋਣ ਕੇ ਬੈਠੀ ਹੋਈ ਹੈ ਕਿ ਮੇਰੀ ਆਸ ਅੱਜ ਵੀ ਪੂਰੀ ਨਹੀਂ ਹੋਈ ਪਰ ਮਹਾਰਾਜ ਜਾ ਕੇ ਉਹ ਘੋੜਾ ਖੜਾ ਕਰਦੇ ਉਹਨੂੰ ਆਵਾਜ਼ ਮਾਰ ਕੇ ਕਹਿੰਦੇ ਮਾਈ ਵੀ ਬੜੀ ਭੁੱਖ ਲੱਗੀ ਆ ਲੈ ਪ੍ਰਸ਼ਾਦਾ ਛਕਾ ਉਹ ਵੱੰਦ ਸਾਰ ਨਾ ਜਾਈਏ ਸੰਗੀਵ ਜਗਰ ਕੀਤੇ ਮਹਾਰਾਜ ਨੂੰ ਉਹਨੂੰ ਵਿਸ਼ਵਾਸ ਨਹੀਂ ਹੁੰਦਾ ਮਾਈ ਨੂੰ ਮਹਾਰਾਜ ਜਿਹੜਾ ਅੱਗੇ ਉਹ ਪ੍ਰਸ਼ਾਦਾ ਲੈ ਕੇ ਜਿਹੜੇ ਆ ਉਹ ਛਕਣ ਲੱਗ ਪੈਂਦੇ ਆ ਘੋੜੇ ਤੇ ਬੈਠਿਆ ਹੀ ਸਵਾਰ ਹੋਏ ਛਕਣ ਲੱਗ ਪੈਂਦੇ ਆ ਸਿੱਖ ਵੀ ਉਹਦੇ ਦੇ ਕੇ ਬੜੇ ਹੈਰਾਨ ਹੁੰਦੇ ਆ ਉਹਨੂੰ ਇਹ ਕਾਲ ਫਿਕਰ ਲੱਗਾ ਰਹਿੰਦਾ ਉਹ ਕਿ ਮਹਾਰਾਜ ਨੂੰ ਬੜੀ ਭੁੱਖ ਲੱਗੀ ਹੋਈ ਸੀ ਅਸੀਂ ਪੁੱਛਿਆ ਤੱਕ ਨਹੀਂ ਤੁਸੀਂ ਵੀ ਖਿਆਲ ਨਹੀਂ ਕੀਤਾ ਉਹ ਜਿੱਦ ਜੰਦ ਹੁੰਦਾ ਦੇ ਉਹ ਪ੍ਰਸ਼ਾਦਾ ਤਿਆਰ ਕਰਕੇ ਮਹਾਰਾਜ ਨੂੰ ਕਹਿੰਦੇ ਵੀ ਸ਼ਿਕਾਰ ਕਰਨ ਤੋਂ ਪਹਿਲਾਂ ਤੁਸੀਂ ਪ੍ਰਸ਼ਾਦਾ ਛਕ ਲਵੋ ਮਹਾਰਾਜ ਕਹਿੰਦੇ ਵੀ ਸ਼ੱਦ ਦੇ ਟਾਈਮ ਦੇ ਹੈ ਨਹੀਂ ਇਹ ਸਮਾਂ ਨਹੀਂ ਕੋ ਕਹਿੰਦੇ ਮਾਰਾ ਕੱਲ ਤੁਸੀਂ ਜਿਹੜਾ ਆਓ ਮੰਗੇ ਮਾਈਕ ਨੂੰ ਜਿਹੜਾ ਪ੍ਰਸ਼ਾਸਕ ਆ ਤੇ ਨਾ ਤੁਸੀਂ ਹੱਥ ਤੋਦੇ ਨਾ ਤੁਸੀਂ ਜਿਹੜੀ ਆਮ ਮਰਿਆਦਾ ਜਿਹੜੀ ਸੁਚਮ ਦਾ ਖਿਆਲ ਰੱਖਿਆ ਤੇ ਜਦ ਅਸੀਂ ਇਹ ਸੋਚੇ ਵੀ ਤੁਸੀਂ ਤੁਹਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ ਤਾਂ ਤੁਸੀਂ ਜਿਹੜਾ ਉਹ ਇੰਨਾ ਵੀ ਤੁਹਾਨੂੰ ਤੁਸੀਂ ਖਿਆਲ ਨਾ ਰਿਹਾ ਵੀ ਮੈਂ ਘੂੜੇ ਤੋਂ ਹਿਟਾਂ ਉਤਰਾਂ ਜਾਂ ਹੱਥ ਧੋ ਲਾਂ ਸੁਚੇ ਕਰ ਲਵਾਂ ਨਾ ਤੁਸੀਂ ਖਾਣ ਤੋਂ ਪਹਿਲਾਂ ਸੁਝੇ ਕੀਤੇ ਨਾ ਬਾਅਦ ਵੀ ਕੀਤੇ ਤੋਂ ਗੁਰੂ ਸਾਹਿਬ ਦੇ ਮੂੰਹ ਸਾਡੇ ਉੱਤੇ ਦੇਖਣੇ ਬੜਾ ਖੂਬਸੂਰਤ ਸ਼ੋਦ ਗਡਵਾਏ ਆ ਕਿ ਗੁਰੂ ਸਾਹਿਬ ਨੇ ਕਿਹਾ ਕਿ ਜਿੱਥੇ ਪ੍ਰੇਮ ਹੁੰਦਾ ਉੱਥੇ ਨੀਮ ਨਹੀਂ ਹੁੰਦਾ ਮਾਈ ਦਾ ਜਿਹੜਾ ਅਸੀਂ ਉਹ ਪ੍ਰੇਮ ਜਿਹੜਾ ਸੀਗਾ ਉਹਦੇ ਸਾਹਮਣੇ ਜਿਹੜੇ ਮਰਿਆਦਾ ਹੈਗੀਆਂ ਜਿਹੜੇ ਇਹ ਕੁਝ ਫਜ਼ੂਲ ਆ ਇਹਨਾਂ ਦਾ ਕੋਈ ਮੂਲ ਸੁਣ ਲਈ ਤੇਰਾ ਮੂਲ ਜਿਹੜੀ ਉਹ ਭਾਵਨਾ ਹੈਗੀ ਆ ਤੁਸੀਂ ਜਿਹੜੀ ਆ ਇਹ ਚੀਜ਼ਾਂ ਨੂੰ ਜਿਹੜੀ ਆ ਦੇਖਣ ਦੀ ਕੰਸੀਡਰ ਕਰਨ ਦੀ ਲੋੜ ਪੈਂਦੀ ਆ ਪੈਣੀ ਚਾਹੀਦੀ ਆ ਕਿਸੀਂ ਦੇਖੀਏ ਕਿ ਕਰਮ ਕਾਂ ਜਿਹੜਾ ਅਸੀਂ ਕੈਮਰਾ ਸਰੂਪ ਤੋਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਜਿਹੜਾ ਮਨੁੱਖ ਇੱਕ ਪਾਠ ਕਰ ਰਿਹਾ ਇੱਕ ਦਾ ਕਰਮ ਕਾਂ ਹੋ ਸਕਦਾ ਪਰ ਦੂਜੀ ਦਾ ਨਹੀਂ ਹੋ ਸਕਦਾ ਕਿਉਂਕਿ ਉਹ ਨਿਰਪਰ ਕਰ ਰਹੇ ਆ ਉਹਦੀ ਮੰਨ ਦੀ ਕੀ ਮੰਨ ਦੀ ਦਸ਼ਾ ਕੀ ਆ ਠੀਕ ਅਸੀਂ ਜੇ ਆਮ ਤੌਰ ਤੇ ਕੀ ਆ ਅਸੀਂ ਕਰਮਾਂ ਉਤੇ ਬਾਹਰ ਜਿਹੜਿਆ ਉਹ ਦੇਖ ਕੇ ਹੀ ਅਸੀਂ ਨਿਰਣਾ ਲੈ ਲੈਂਦੇ ਚੱਟ ਕਿ ਅਜੀ ਇਹ ਤਾਂ ਮर्यादा ਨਹੀਂ ਸੀਗੀ ਇਹ ਤਾਂ ਵਿਧੀ ਨਹੀਂ ਸੀ ਵਿਧੀ ਮੁਤਾਬਕ ਨਹੀਂ ਕੀਤਾ ਗਿਆ ਜੀ ਜਿਹੜਾ ਵਿਧੀ ਮੁਤਾਬਕ ਕਰ ਰਿਹਾ ਪਰ ਜਦ ਉਹਦਾ ਆਪਣਾ ਵੀ ਭਜਾ ਹੋਇਆ ਤਾਂ ਉਹਦਾ ਵੀ ਉਹ ਕਰਮकांड ਹੀ ਗਿਨਾਜੂਗਾ ਚਾਹੇ ਉਹ ਗਿਆਨ ਧਿਆਨ ਦੀ ਗੱਲ ਆ ਵਿਦਵਤਾ ਦੀ ਗੱਲ ਆ ਜਾਹੂ ਹਨ ਪੜਤਾ ਦੀ ਗੱਲ ਆ ਉਹ ਸਾਰੀ ਜਿਹੜੀ ਇਹ ਜੀਨੀ ਜਿਹੜੀ ਆ ਇਹ ਕਰਮਕਾਂਡ ਵਿੱਚ ਹੀ ਆਉਂਦੀ ਆ ਇਸ ਲਈ ਗੁਰਬਾਣੀ ਜਦੋਂ ਗੱਲ ਆ ਕੇ ਗਈ ਕਿ ਤੈ ਨਰਕਿਆ ਪ੍ਰਾਣ ਸੁਨਕੀਨਾ ਅਨਭਾਵਨੇ ਭਗਤ ਨਹੀਂ ਉਪਜੀ ਭੁੱਖੇ ਦਾਣ ਨਾ ਦੀਨਾ ਉਤੇ ਤੇ ਪ੍ਰਾਣ ਪ੍ਰਤੀਕ ਆ ਸਮੁੱਚੇ ਧਰਮ ਗ੍ਰੰਥਾਂ ਦਾ ਕਿਉਂ ਪ੍ਰਾਣਾ ਦੀ ਗੱਲ ਨਹੀਂ ਤੋ ਭਗਤ ਜੀ ਦੇ ਕਹਰੇ ਤੂੰ ਕੀ ਖਟਿਆ ਕਿਉਂਕਿ ਜੋ ਕੋਈ ਧਰਮ ਗ੍ਰੰਥਾਂ ਨੇ ਕਿਹਾ ਕਿ ਤੇ ਸਵਾਲ ਇਹ ਨਹੀਂ ਕੀਤੇ ਇਹ ਪੁਰਾਣਾ ਵਿੱਚ ਕੀ ਲਿਖਿਆ ਹੋਇਆ ਜਾਂ ਕਿਨੇ ਪੁਰਾਣਾ ਇਥੇ ਸਮਝੇ ਨੂੰ ਵੀ ਗੱਲ ਆਖੀਏ ਧਰਮ ਗ੍ਰੰਥਾਂ ਦੇ ਪਠਨ ਪਾਠ ਤੋਂ ਮਹਾਂਪੁਰਖਾਂ ਦੇ ਬਚਨਾਂ ਤੋਂ ਤੂੰ ਜੇਕਰ ਜੋ ਪੜ੍ਹ ਕੇ ਸੁਣ ਕੇ ਤੇਨਰ ਭਗਤ ਦਾ ਜਜ਼ਵਾ ਪੈਦਾ ਨਹੀਂ ਹੋਇਆ ਤੂੰ ਆਪਣੇ ਅੰਦਰ ਨਗਾ ਨਹੀਂ ਮਾਰੀ ਸਵੈ ਪ੍ਰਜੋਲ ਨਹੀਂ ਕੀਤੀ ਉਹ ਕਿਸੇ ਲੋੜਬੰਦ ਦੀ ਲੋੜ ਨੂੰ ਪੂਰੀਆਂ ਨਹੀਂ ਕੀਤਾ ਤਾਂ ਤੇਰਾ ਇਹ ਪੜ੍ਹ ਸੁਣਦਾ ਕੀ ਫਾਇਦਾ ਹੋਇਆ ਲਿਖੀਸਨ ਕਿਹਾ ਕਿਆ ਪੜੀਆ ਕਿਆ ਗੁਨੀਆਂ ਕਿਆ ਬੇਰ ਪੁਰਾਣਾ ਸੁਣੀਆ ਬੜੇ ਸੁਣੀਆ ਕਿਆ ਹੋਈ ਦੋਸਾਈ ਨਾ ਮਿਲਿਓ ਸੋਈ ਦੂਜੇ ਪਾਸੇ ਬਕਾਲਦ ਕੀਤੀ ਗਈ ਆ ਜਿਵੇਂ ਗੁਰਸਾਹ ਆਓ ਸਿੱਖ ਸਤਗੁਰੂ ਕੇ ਪਿਆਰੋ ਗਾਓ ਸੱਚੀ ਬਾਣੀ ਆਵਾਜ਼ ਮਾਰਦੇ ਆ ਸਾਦ ਦਿੰਦੇ ਆ ਕਿ ਆਓ ਗਵਨ ਨੂੰ ਪੜੋ ਪਰ ਇਥੇ ਗੁਰਸਾਹ ਕਰਮ ਕਾਂਡੀ ਪੜਨ ਦੀ ਗੱਲ ਬਕਾਲਦ ਨਹੀਂ ਕਰ ਰਹੇ ਪਰ ਕੈਮਰਾ ਸੀ ਖਾਰਜੋਂ ਕਿ ਜਦੋਂ ਗੱਲ ਕਰਦੇ ਆ ਇਦਾਂ ਦੀ ਅਸੀਂ ਉਹਦੇ ਨੇ ਕਿ ਦੂਜੇ ਧਰਮਾਂ ਜਿਹੜੀ ਉਹਦੀ ਗੱਲ ਕੀਤੀ ਆ ਕਿ ਉਹ ਨੇਰੇ ਪੜਨ ਦਾ ਕੋਈ ਲਾਭ ਨਹੀਂ ਅਸੀਂ ਬਾਣੀ ਬਾਰੇ ਕੈਮਰਾ ਆ ਪਰ ਜਿਹੜੀ ਆ ਗੱਲ ਜਿਹੜੀ ਆ ਉਹ ਹਰ ਧਰਮ ਦੇ ਪਰਉਕਾਰ ਸੁਭੰਦੀ ਆ ਔਰ ਹਰ ਮਨੁੱਖ ਲਈ ਆ ਜੇਕਰ ਬਾਣੀ ਨੂੰ ਅਸੀਂ ਇਸ ਰੂਪ ਵਿੱਚ ਜਿਹੜੇ ਆ ਉਹ ਅਸੀਂ ساری ਜ਼ਿੰਦਗੀ ਭਰਦੇ ਸਾਨੂੰ ਇਹ ਗੱਲ ਸਿੱਧ ਗੱਲ ਸਮਝਾਈ ਗਈ ਜਿਹੜੀ ਆ ਸੋ ਇਸ ਤਿਹੇ ਆਮ ਕਹੀ ਜਾਂਦੀ ਆ ਵੀੜੀ ਸੀ ਦੀ ਵਕਾਲਤ ਕਰਦੇ ਆ ਕਿ ਤੁਸੀਂ ਲੱਗੇ ਰਹੋ ਜੀ ਜੇਕਰ ਨੁਕ ਸੱਚਮੁੱਚ ਦ੍ਰਿੜਤਾ ਨਾਲ ਲੱਗਾ ਰਹਿੰਦਾ ਔਰ ਇਹ ਕੋਸ਼ਿਸ਼ ਵੀ ਰਹਿੰਦਾ ਕਿ ਮੈਂ ਕੋਈ ਸਿੱਖਣਾ ਸਮਝਣਾ ਤਾਂ ਯਕੀਨਨ ਉਹਨੂੰ ਜਿਹੜੀ ਉਹਦੀ ਸਮਝ ਲੱਗਦੀ ਆ ਫਲ ਮਿਲਦਾ ਮੰਜ਼ਲ ਨਸੀਬ ਹੁੰਦੀ ਆ ਬਜਲੀ ਗੱਲ ਕਹੀ ਜੀ ਉਹ ਜਿਹੜੀ ਆ ਉਹ ਜੋ ਪਾਣੀ ਕੱਢਦੇ ਸੀ ਅੱਗੇ ਉਹ ਰੱਸੀ ਜੀ ਵਾਰ-ਵਾਰ ਜਿਹੜੇ ਨਾਰੇ ਨਾਲ ਕੱਸਦੀ ਕੱਸਦੀ ਸੀਗੀ ਉੱਥੇ ਤੁਹਾਡਾ ਨਿਸ਼ਾਨ ਪੈ ਜਾਂਦਾ ਸੀ ਜਿੱਥੇ ਘੜਾ ਰੱਖਦੇ ਸੀਗੇ ਉਹ ਸਿੱਧੇ-ਸਿੱਧੇ ਕੀ ਆ ਵਾਰ-ਵਾਰ ਉੱਥੇ ਤੁਹਾਡਾ ਟੋਆ ਪੈ ਜਾਂਦਾ ਸੀਗਾ ਉਹ ਉਦਾਹਰਨ ਦਿੱਤੀ ਜਾਂਦੀ ਆ ਜੀ ਉਹ ਦੇਖੋ ਪੱਕੀ ਥਾਂ ਸੀ ਉਹ ਵੀ ਟੋਆ ਪੈ ਜਾਂਦਾ ਪਰ ਇਹ ਇੱਥੇ ਨਹੀਂ ਟੁਕਦੀ ਕੈਮਰਾ ਸੀ ساری ਜ਼ਿੰਦਗੀ ਅਸੀਂ ਬਾਣੀ ਪੜ੍ਹਦੇ ਰਹਿੰਦੇ ਆ ਟੋਆ ਨਹੀਂ ਪੈਂਦਾ ਕਿਉਂਕਿ ਅਸੀਂ ਉਹ ਟੋਆ ਪਾਉਣ ਦੀ ਕੋਸ਼ਿਸ਼ ਕਰ ਸਾਡਾ ਮਕਸਦ ਹੀ ਨਹੀਂ ਹੁੰਦਾ ਮਕਸਦ ਜੇਕਰ ਮਕਸਦ ਆ ਤੋ ਯਕੀਨਨ ਜਿਹੜੀ ਉਹ ਸਫਲਤਾ ਮਿਲਦੀ ਆ ਕਾਮਜਾਹ ਹੋਈ ਦਾ ਮਜ਼ਲ ਨਸੀਬ ਹੁੰਦੀ ਆ ਪਰ ਜੇ ਤੁਸੀਂ ਆਪਣਾ ਮਕਸਦ ਬਣਾਉਂਦੇ ਹੀ ਨਹੀਂ ਜਿਵੇਂ ਉਹ ਪਹਿਲੇ ਐਪੀਸੋਡ ਜੂ ਵੀ ਗੱਲ ਕੀਤੀ ਆ ਕਿ ਸਾਡਾ ਮਕਸਦ ਉਹ ਇਛਾਵਾਂ ਤੱਕ ਰਹਿ ਗਿਆ ਕਾਮਨਾ ਤੱਕ ਰਹਿ ਗਿਆ ਉਹ ਤਾਂ ਫਰਜ਼-ਏ-ਕਸੀਮਤ ਆ ਕਿ ਸਾਨੂੰ ਫਲ ਮਿਲੇ ਇਥੋਂ ਦਾ ਜਾਂ ਅੱਗੇ ਦਾ ਜੇ ਸਾਡਾ ਮਨਸ਼ਾ ਹੀ ਨਹੀਂ ਮਨੋਰਥ ਹੀ ਨਹੀਂ ਤਾਂ ਫਿਰ ਉਹ ਕਾਸੀ ਜਿਹੜੀ ਉਹ ਉਹਦੀ ਪੈਣ ਦੀ ਸੰਭਾਵਨਾ ਹੀ ਕੋਈ ਨਹੀਂ ਕਿਉਂਕਿ ਜਿਹੜਾ ਮਨ ਆ ਮਨ ਦੇ ਵਿੱਚ ਸ਼ਾਮਲ ਹੋਇਆ ਹੀ ਨਹੀਂ ਇਸ ਲਈ ਗੁਰੂ ਸਾਹਿਬ ਦਾ ਇੱਕ ਬਚਨ ਆ ਕਿ ਮਨ ਕਰ ਕਬੂ ਨਾ ਹਰ ਗੁਣ ਗਾਇਓ ਕਿ ਗੁਣ ਤਾਂ ਬੜੇ ਗਾਏ ਪਰ ਇਹਦੇ ਵਿੱਚ ਕੀ ਕਿ ਮਨ ਸ਼ਾਮਲ ਨਹੀਂ ਹੋਇਆ ਮਨ ਤਾਂ ਆਪਣੇ ਖੇਡਾਂ ਖੇਡਦਾ ਰਿਹਾ ਉਹ ਹੋਰ ਪਾਸੇ ਪਰਚਿਆ ਰਿਹਾ ਉਹਨੂੰ ਤਾਂ ਖਬਰ ਤੱਕ ਨ ਲੱਗੀ ਕਿ ਅਸੀਂ ਕੀ ਪੜਿਆ ਕੀ ਸੁਣਿਆ ਕੀ ਗਾਇਆ ਇਸ ਲਈ ਗੁਰੂ ਸਾਹਿਬ ਨੇ ਜਦੋਂ ਆਖਿਆ ਕੋਈ ਗਾਵੇ ਰਾਗੀ ਉਹ ਬੰਦ ਕਰਨੀ ਹਰਾ ਪੀਜਿਆ ਰਾਮ ਰਾਜੇ ਤੇ ਗੁਰਬਾਣੀ ਦੇ ਪੱਖ ਜਿਹੜਾ ਉਹ ਬੜਾ ਖੋਲ ਕੇ ਸਾਨੂੰ ਦ੍ਰਿੜ ਕਰਵਾਇਆ ਆਇਆ ਸਾਨੂੰ ਗੁਰਬਾਣੀ ਵਿੱਚ ਇਹ ਲੈਣ ਦੀ ਲੋੜ ਆ ਕਿ ਅਸੀਂ ਜੇਕਰ ਉਦਮ ਕੀਤਾ ਪਰ ਉਸ ਉਦਮ ਤੋਂ ਅਸੀਂ ਅੱਗੇ ਕਦੋਂ ਪੁੱਟਿਆ ਅਸੀਂ ਉਹ ਪੁੱਟਿਆ ਦਾ ਕਿਸ ਦਿਸ਼ਾ ਵੱਲ ਪੁੱਟਿਆ ਕਿ ਅਸੀਂ ਹੋਰ ਕਰਮ ਕਾਂਡੀ ਬਣ ਗਏ ਉਹ ਜਿਹੜਾ ਇੱਕ ਜਾਂ ਪੇਖੀ ਬਣ ਗਏ ਜਾਂ ਅਸੀਂ ਜਿਹੜਾ ਉਹ ਫਿਰ ਉਹਨਾਂ ਚੱਕਰਾਂ ਵਿੱਚ ਪੈ ਗਏ ਜਿਹਨਾਂ ਚੱਕਰਾਂ ਚੋਂ ਗੁਰੂ ਸਾਹਿਬ ਨੇ ਸਾਨੂੰ ਕੱਢਿਆ ਉਹ ਜ਼ਿਆਦਾਤਰ ਜੋ ਦੇਖਣ ਵਿਚ ਆ ਰਹੇ ਆ ਉਹ ਅਸੀਂ ਇਨੂੰ ਹੀ ਪ੍ਰਾਪਤੀ ਮੰਨਦੇ ਆਂ ਇਨੂੰ ਹੀ ਲਗਣਾ ਮੰਨਦੇ ਆ ਇਹਨੂੰ ਹੀ ਗੁਰੂਵਾਰੇ ਬਣਿਆ ਸਮਝਦੇ ਆ ਜੀ ਠੀਕ ਨਹੀਂ ਬੜੀ ਵਧੀਆ ਤਰੀਕੇ ਨਾਲ ਵਕਤ ਸੀ ਸੰਕੋਚੀਏ ਸਾਡਾ ਟਾਈਮ ਆਲਮੋਸਟ ਹੋ ਗਿਆ ਤੋਂ ਬਹੁਤ ਵਧੀਆ ਤਰੀਕੇ ਨਾਲ ਭਾਈ ਸਾਹਿਬ ਨੇ ਸਾਨੂੰ ਦੱਸਿਆ ਕਿ ਅਸੀਂ ਬੇਸਿਕਲੀ ਸਾਡਾ ਮਕਸਦ ਕੀ ਹੈ ਸਾਡਾ ਜਿਹੜੀ ਮਾਨਸਿਕ ਸਥਿਤੀ ਹੈ ਜਾਂ ਮਨ ਦੇ ਵਿੱਚ ਸਾਡੇ ਕੀ ਹੈ ਔਰ ਕੀ ਅਸੀਂ ਅਚੀਵ ਕਰਦੇ ਆਂ ਔਨ ਦੀ ਮਨ ਲੈਵਲ ਮਾਈਂਡ ਲੈਵਲ ਇਹ ਇੰਪੋਰਟੈਂਟ ਹੈ ਤੇ ਜੇ ਅਸੀਂ ਉਧਰੋਂ ਸ਼ੁਰੂ ਕਰ ਲੈਂਦੇ ਆ ਤੇ ਹੋ ਸਕਦਾ ਸਾਨੂੰ ਇਨੀਸ਼ੀਅਲੀ ਅਸੀਂ ਕਰਮ ਕਾਂਡ ਕਰਦੇ ਹੋਈਏ ਲੱਗੇ ਸਾਨੂੰ ਕਰਮ ਕਾਂਡ ਆ ਪਰ ਅਲਟੀਮੇਟ ਅਚੀਵਮੈਂਟ ਜਿਹੜੀ ਆ ਉਹ ਸਾਡੀ ਵਾਕੇ ਜਿਹੜੀ ਆ ਗੁਰਬਾਣੀ ਦੇ ਉੱਤੇ ਚੱਲਣ ਦੀ ਤੇ ਆਪਣੇ ਆਪ ਨੂੰ ਇੰਪਰੂਵ ਕਰਨ ਦੀ ਹੋਵੇ ਕਿ ਜੇ ਉੱਤਰ ਤੱਕ ਹੀ ਸੀਮਤ ਰਹਿ ਗਈ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਪਿਆ ਤਾਂ ਫਿਰ ਅਸੀਂ ਕਰਮकांड ਹੀ ਕਰਦੇ ਰਹਾਂ ਭਾਈ ਸਾਬ ਤੁਹਾਡਾ ਬਹੁਤ ਬਹੁਤ ਧੰਨਵਾਦ ਸੋ ਸਾਰੇ ਦਰਸ਼ਕਾਂ ਦਾ ਧੰਨਵਾਦ ਜਿਹੜੇ ਦੇਖਦੇ ਆ ਪਲੀਜ਼ ਇਹਨੂੰ ਦੇਖਿਆ ਕਰੋ ਪੂਰਾ ਦੇਖ ਕੇ ਹੁੰਦੀਆਂ ਠੀਕ ਆ ਸਾਡੀਆਂ ਲੰਬੀਆਂ ਪਰ ਪਲੀਜ਼ ਦੇਖ ਕੇ ਅਸਤੇ ਉੱਤੇ ਕਮੈਂਟ ਕਰਿਆ ਕਰੋ ਸ਼ੇਅਰ ਕਰਿਆ ਕਰੋ ਬਾਕੀ ਅਸੀਂ ਔਰ ਹੌਸਲਾ ਫਜ਼ਾਈ ਸਾਡੀ ਹੋ ਸਕੇ ਆਈਸਾਉਟ ਆਰਡਰ ਦੇ ਦਰਸ਼ਕਾਂ ਦਾ ਬੈਕਸ ਵਾਗੂ ਜੀ ਕਾ ਖੰਦਾਵਾ ਕਦ